ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਪਹਿਲਕਦਮੀ ਕਰਦਿਆਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਪੰਜਾਬ ਦੀਆਂ ਸੜਕਾਂ ਤੇ ਹਰ ਤੀਹ ਕਿਲੋਮੀਟਰ ਤੇ ਹਾਈਟੈਕ ਟੀਮਾਂ ਤਾਇਨਾਤ ਹਨ, ਜੋ ਹਾਦਸੇ ਦੀ ਸੂਚਨਾ ਮਿਲਦੇ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ-ਅੰਦਰ ਮੌਕੇ ਤੇ ਪਹੁੰਚ ਜਾਂਦੀਆਂ ਨੇ। ਐਸਐਸਐਫ ਦੇ ਵੱਲੋਂ ਹੁਣ ਤੱਕ ਪੈਂਤੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚਾ ਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ, ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਪੰਜਾਬ ਸਰਕਾਰ ਦੁਆਰਾ ਬਣਾਈ ਗਈ ਐਸਐਸਐਫ ਵਿੱਚ ਮੈਂ ਬਤੌਰ ਕਾਂਸਟੇਬਲ ਡਿਊਟੀ ਨਿਭਾ ਰਿਹਾ। ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਤਿੰਨ ਹੈ, ਜੋ ਕਿ ਲਿੱਦੜਾਂ ਤੋਂ ਦਿਆਲਪੁਰ ਹੈ। ਸਾਨੂੰ ਕੰਟਰੋਲ ਰੂਮ ਤੋਂ ਜਦੋਂ ਵੀ ਐਕਸੀਡੈਂਟ ਦੀ ਕਾਲ ਜਾਂ ਮੈਸੇਜ ਮਿਲਦਾ ਹੈ, ਤਾਂ ਅਸੀਂ ਤੁਰੰਤ ਦੁਰਘਟਨਾ ਵਾਲੇ ਸਥਾਨ 'ਤੇ ਪਹੁੰਚ ਕੇ ਦੇਖਦੇ ਹਾਂ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹਾਂ ਜੋ।
ਸੜਕ ਸੁਰੱਖਿਆ ਫੋਰਸ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ।
DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਮਸਿੰਦ ਇਕਬਾਲ ਸਾਨੇਵਾਲ ਮਾਰਕੀਟ ਕਮੇਟੀ ਦੇ ਮੌਜੂ- ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Hardeep Mundian ਦੇ ਵੱਲੋਂ ਅੱਜ ਝੋਨੇ ਦੀ ਜਿਹੜੀ ਸਰਕਾਰੀ ਖਰੀਦ ਆ ਉਹ ਸ਼ੁਰੂ ਕਰਵਾਈ ਗਈ ਹੈ। ਤਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਜੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਜੋ ਕਿ ਸਾਡੀ ਗਰਾਊਂਡ ਲੈਵਲ ਦੀ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਆ ਜੀ।
ਅੱਜ ਮੰਤਰੀ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਹੋਰ ਦੇ ਦਿੱਤੀ, ਕਹਿੰਦੇ ਰਾਜੀ ਜ਼ਿੰਮੇਵਾਰੀ ਲਾਤੀ ਹੈ, ਇੱਥੇ ਬੈਠ ਕੇ ਕੱਲੀ ਕੱਲੀ ਚੀਜ਼ ਨੋਟ ਕਰਨਗੇ।
ਉਹਨਾਂ ਦਾ ਮੇਰੇ ਤੇ ਪਹਿਲੇ ਦਿਨ ਤੋਂ ਆਸ਼ੀਰਵਾਦ ਹੈ ਜੀ। ਮੇਰੇ ਉਹ ਗੁਰੂ ਹੈ, ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਉਹ ਮੇਰੇ ਗੁਰੂ ਹੈ ਜੀ, ਰਾਜਨੀਤਿਕ ਗੁਰੂ ਹੈ। ਜਿਹੜੀ ਤੁਸੀਂ ਇਲੈਕਸ਼ਨ ਦੀ ਜਿਹੜੀ ਬਾਈ ਜੀ ਗੱਲ ਕਰਦੇ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਵੀ ਮੈਂ ਸਾਨੇਵਾਲ ਬਾਰੇ ਕਦੇ ਸੁਪਨਾ ਵੀ ਨਹੀਂ ਲਿਆ ਜੀ ਇਲੈਕਸ਼ਨ ਦਾ ਜੀ, ਸਾਡੇ ਪਰਿਵਾਰ ਨੇ ਵੀ ਨਹੀਂ ਲਿਆ ਜੀ, ਕਦੇ ਵੀ ਨਹੀਂ ਲੜਾਂਗੇ। ਮੇਰੇ ਰਾਜਨੀਤਿਕ ਗੁਰੂ ਹੈ ਜੀ ਉਹ ਮੁੰਡੀਆਂ ਸਾਹਿਬ। ਮੈਂ ਅਨਾਜ ਦੀ ਕਸਮ ਖਾਂਦਾ ਜੀ, ਕਦੇ ਜ਼ਿੰਦਗੀ ਸੋਚਾਂਗੇ ਸਾਡੇ ਪਰਿਵਾਰ ਦਾ ਕੋਈ ਜੀਅ ਵੀ ਨਹੀਂ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ ਜੀ, ਕਦੇ ਵੀ ਨਹੀਂ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦਾ ਕਹਿ ਰਹੇ ਨੇ, ਕਹਿੰਦੇ ਸਾਨੇਵਾਲ ਤੋਂ ਲੜਨਾ ਹੀ ਨਹੀਂ, ਸਾਨੇਵਾਲ ਤੋਂ ਕੋਈ ਨਹੀਂ ਲੜਨਾ।
ਮੈਂ ਸਾਨੇਵਾਲ ਤੋਂ ਇਲੈਕਸ਼ਨ ਨਹੀਂ ਲੜਨਾ ਜੀ, ਕੋਈ ਇਲੈਕਸ਼ਨ ਨਹੀਂ ਲੜਨਾ ਜੀ। ਨਹੀਂ ਨਹੀਂ ਇਲੈਕਸ਼ਨ
ਅੱਛਾ, ਜ਼ਿੰਮੇਵਾਰੀ ਵੱਡੀ ਸੌਂਪੀ ਹੈ ਔਰ ਮੁੰਡੀਆਂ ਸਾਹਿਬ ਨੇ, ਕਹਿੰਦੇ ਵੀ ਇੱਥੇ ਰਹਿ ਕੇ ਧਿਆਨ ਰੱਖਣਾ ਕਿਸਾਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ।
ਹਾਂਜੀ, ਮੈਂ ਨਾਲ ਆ ਜੀ। ਮੇਰਾ ਨਾ ਅੱਧਾ ਕਿਲੋਮੀਟਰ ਦੂਰ ਘਰ, ਇੱਥੋਂ ਨਾਲ ਹੀ ਆ ਜੀ। ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਆ ਜੀ। ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਸਾਡੇ ਆੜ੍ਹਤੀਏ ਭਰਾ ਵਧੀਆ ਘੈਂਟ ਬੰਦੇ ਆ ਸਾਰੇ, ਜ਼ਿਮੀਂਦਾਰ ਵਧੀਆ ਜੀ, ਜਿੰਨੇ ਮਜ਼ਦੂਰ ਆ ਸਾਰੇ ਵਧੀਆ ਜੀ। ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜੇ ਕੋਈ ਦਿੱਕਤ ਆਊਗੀ ਤਾਂ ਅਸੀਂ ਬੈਠ ਕੇ ਉਹਨੂੰ ਹੱਲ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦਾ। ਧੰਨਵਾਦ ਜੀ, thank you.
ਬਿਲਕੁਲ, ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ, ਜੋ ਹਰਦੀਪ ਸਿੰਘ ਮੁੰਡੀਆਂ ਦੇ ਇਲੈਕਸ਼ਨ ਲੜਨ ਦੇ ਬਿਆਨ ਨੂੰ ਕਹਿੰਦੇ ਨੇ ਕਿ ਸਾਡੇ ਪਰਿਵਾਰ ਨੇ ਅੱਜ ਤੱਕ ਨਹੀਂ ਸੋਚਿਆ, ਸਾਨੇਵਾਲ ਤੋਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਵੀ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ। ਔਰ ਮੰਡੀ ਦੀ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਪਹਿਲਾਂ ਤੋਂ ਇਹਨੂੰ, ਪਰ ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਕਿਸਾਨਾਂ ਦਾ ਹਰ ਕਿਸਮ ਦਾ ਜਿਹੜਾ ਕਿ ਧਿਆਨ ਉਹ ਰੱਖਿਆ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਸਾਨੇਵਾਲ। dainiksavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਾਨੇਵਾਲ ਮਾਰਕੀਟ ਕਮੇਟੀ ਦੇ ਮੌਜੂ- ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Hardeep Mundian ਦੇ ਵੱਲੋਂ ਅੱਜ ਝੋਨੇ ਦੀ ਜਿਹੜੀ ਸਰਕਾਰੀ ਖਰੀਦ ਆ ਉਹ ਸ਼ੁਰੂ ਕਰਵਾਈ ਗਈ ਹੈ। ਤਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਜੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜੋ ਕਿ ਸਾਡੀ ਗਰਾਊਂਡ ਲੈਵਲ ਦੀ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਆ ਜੀ।
ਅੱਜ ਮੰਤਰੀ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਹੋਰ ਦੇ ਦਿੱਤੀ, ਕਹਿੰਦੇ ਰਾਜੀ ਜ਼ਿੰਮੇਵਾਰੀ ਲਾਤੀ ਹੈ, ਇੱਥੇ ਬੈਠ ਕੇ ਕੱਲੀ ਕੱਲੀ ਚੀਜ਼ ਨੋਟ ਕਰਨਗੇ।
ਉਹਨਾਂ ਦਾ ਮੇਰੇ ਤੇ ਪਹਿਲੇ ਦਿਨ ਤੋਂ ਆਸ਼ੀਰਵਾਦ ਹੈ ਜੀ। ਮੇਰੇ ਉਹ ਗੁਰੂ ਹੈ। ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਉਹ ਮੇਰੇ ਗੁਰੂ ਹੈ ਜੀ, ਰਾਜਨੀਤਿਕ ਗੁਰੂ ਹੈ। ਜਿਹੜੀ ਤੁਸੀਂ ਇਲੈਕਸ਼ਨ ਦੀ ਜਿਹੜੀ ਬਾਈ ਜੀ ਗੱਲ ਕਰਦੇ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਵੀ ਮੈਂ ਸਾਨੇਵਾਲ ਬਾਰੇ ਕਦੇ ਸੁਪਨਾ ਵੀ ਨਹੀਂ ਲਿਆ ਜੀ ਇਲੈਕਸ਼ਨ ਦਾ ਜੀ। ਸਾਡੇ ਪਰਿਵਾਰ ਨੇ ਵੀ ਨਹੀਂ ਲਿਆ ਜੀ, ਕਦੇ ਵੀ ਨਹੀਂ ਲੜਾਂਗੇ। ਮੇਰੇ ਰਾਜਨੀਤਿਕ ਗੁਰੂ ਹੈ ਜੀ ਉਹ ਮੁੰਡੀਆਂ ਸਾਹਿਬ। ਮੈਂ ਅਨਾਜ ਦੀ ਕਸਮ ਖਾਂਦਾ ਜੀ, ਕਦੇ ਜ਼ਿੰਦਗੀ ਸੋਚਾਂਗੇ ਨਹੀਂ, ਸਾਡੇ ਪਰਿਵਾਰ ਦਾ ਕੋਈ ਜੀਅ ਵੀ ਨਹੀਂ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ ਜੀ, ਕਦੇ ਵੀ ਨਹੀਂ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦਾ ਕਹਿ ਰਹੇ ਨੇ, ਕਹਿੰਦੇ ਸਾਨੇਵਾਲ ਤੋਂ ਲੜਨਾ ਹੀ ਨਹੀਂ, ਸਾਨੇਵਾਲ ਤਾਂ ਕੋਈ ਨਹੀਂ ਲੜਨਾ।
ਮੈਂ ਸਾਨੇਵਾਲ ਤੋਂ ਇਲੈਕਸ਼ਨ ਨਹੀਂ ਲੜਨਾ ਜੀ, ਕੋਈ ਇਲੈਕਸ਼ਨ ਨਹੀਂ ਲੜਨਾ ਜੀ। ਨਹੀਂ ਨਹੀਂ ਇਲੈਕਸ਼ਨ।
ਅੱਛਾ, ਜ਼ਿੰਮੇਵਾਰੀ ਵੱਡੀ ਸੌਂਪੀ ਹੈ ਔਰ ਮੁੰਡੀਆਂ ਸਾਹਿਬ ਨੇ, ਕਹਿੰਦੇ ਵੀ ਇੱਥੇ ਰਹਿ ਕੇ ਧਿਆਨ ਰੱਖਣਾ ਕਿਸਾਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ।
ਹਾਂਜੀ, ਮੈਂ ਨਾਲ ਆ ਜੀ। ਮੇਰਾ ਨਾ ਅੱਧਾ ਕਿਲੋਮੀਟਰ ਦੂਰ ਘਰ, ਇੱਥੋਂ ਨਾਲ ਹੀ ਆ ਜੀ। ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਆ ਜੀ। ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਸਾਡੇ ਆੜ੍ਹਤੀਏ ਭਰਾ ਵਧੀਆ ਘੈਂਟ ਬੰਦੇ ਆ ਸਾਰੇ, ਜ਼ਿਮੀਂਦਾਰ ਵਧੀਆ ਜੀ, ਜਿੰਨੇ ਮਜ਼ਦੂਰ ਆ ਸਾਰੇ ਵਧੀਆ ਜੀ। ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜੇ ਕੋਈ ਦਿੱਕਤ ਆਊਗੀ ਤਾਂ ਅਸੀਂ ਬੈਠ ਕੇ ਉਹਨੂੰ ਹੱਲ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦਾ। ਧੰਨਵਾਦ ਜੀ, thank you.
ਬਿਲਕੁਲ, ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ, ਜੋ ਹਰਦੀਪ ਸਿੰਘ ਮੁੰਡੀਆਂ ਦੇ ਇਲੈਕਸ਼ਨ ਲੜਨ ਦੇ ਬਿਆਨ ਨੂੰ ਕਹਿੰਦੇ ਨੇ ਕਿ ਸਾਡੇ ਪਰਿਵਾਰ ਨੇ ਅੱਜ ਤੱਕ ਨਹੀਂ ਸੋਚਿਆ, ਸਾਨੇਵਾਲ ਤੋਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਵੀ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ। ਔਰ ਮੰਡੀ ਦੀ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਪਹਿਲਾਂ ਤੋਂ ਇਹਨੂੰ, ਪਰ ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਕਿਸਾਨਾਂ ਦਾ ਹਰ ਕਿਸਮ ਦਾ ਜਿਹੜਾ ਕਿ ਧਿਆਨ ਉਹ ਰੱਖਿਆ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਸਾਨੇਵਾਲ। dainiksavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਾਨੇਵਾਲ ਮਾਰਕੀਟ ਕਮੇਟੀ ਦੇ ਮੌਜੂ- ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Hardeep Mundian ਦੇ ਵੱਲੋਂ ਅੱਜ ਝੋਨੇ ਦੀ ਜਿਹੜੀ ਸਰਕਾਰੀ ਖਰੀਦ ਆ ਉਹ ਸ਼ੁਰੂ ਕਰਵਾਈ ਗਈ ਹੈ। ਤਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਜੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜੋ ਕਿ ਸਾਡੀ ਗਰਾਊਂਡ ਲੈਵਲ ਦੀ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਆ ਜੀ।
ਅੱਜ ਮੰਤਰੀ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਹੋਰ ਦੇ ਦਿੱਤੀ, ਕਹਿੰਦੇ ਰਾਜੀ ਜ਼ਿੰਮੇਵਾਰੀ ਲਾਤੀ ਹੈ, ਇੱਥੇ ਬੈਠ ਕੇ ਕੱਲੀ ਕੱਲੀ ਚੀਜ਼ ਨੋਟ ਕਰਨਗੇ।
ਉਹਨਾਂ ਦਾ ਮੇਰੇ ਤੇ ਪਹਿਲੇ ਦਿਨ ਤੋਂ ਆਸ਼ੀਰਵਾਦ ਹੈ ਜੀ। ਮੇਰੇ ਉਹ ਗੁਰੂ ਹੈ। ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਉਹ ਮੇਰੇ ਗੁਰੂ ਹੈ ਜੀ, ਰਾਜਨੀਤਿਕ ਗੁਰੂ ਹੈ। ਜਿਹੜੀ ਤੁਸੀਂ ਇਲੈਕਸ਼ਨ ਦੀ ਜਿਹੜੀ ਬਾਈ ਜੀ ਗੱਲ ਕਰਦੇ ਤੇ ਅ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਵੀ ਮੈਂ ਸਾਨੇਵਾਲ ਬਾਰੇ ਕਦੇ ਸੁਪਨਾ ਵੀ ਨਹੀਂ ਲਿਆ ਜੀ ਇਲੈਕਸ਼ਨ ਦਾ ਜੀ। ਸਾਡੇ ਪਰਿਵਾਰ ਨੇ ਵੀ ਨਹੀਂ ਲਿਆ ਜੀ, ਕਦੇ ਵੀ ਨਹੀਂ ਲੜਾਂਗੇ। ਮੇਰੇ ਰਾਜਨੀਤਿਕ ਗੁਰੂ ਹੈ ਜੀ ਉਹ ਮੁੰਡੀਆਂ ਸਾਹਿਬ। ਮੈਂ ਅਨਾਜ ਦੀ ਕਸਮ ਖਾਂਦਾ ਜੀ, ਕਦੇ ਜ਼ਿੰਦਗੀ ਸੋਚਾਂਗੇ ਸਾਡੇ ਪਰਿਵਾਰ ਦਾ ਕੋਈ ਜੀਅ ਵੀ ਨਹੀਂ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ ਜੀ, ਕਦੇ ਵੀ ਨਹੀਂ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦਾ ਕਹਿ ਰਹੇ ਨੇ, ਸਾਨੇਵਾਲ ਤੋਂ ਲੜਨਾ ਸਾਨੇਵਾਲ ਤੋਂ ਕੋਈ ਨਹੀਂ ਲੜਨਾ?
ਮੈਂ ਸਾਨੇਵਾਲ ਤੋਂ ਇਲੈਕਸ਼ਨ ਨਹੀਂ ਲੜਨਾ ਜੀ, ਕੋਈ ਇਲੈਕਸ਼ਨ ਨਹੀਂ ਲੜਨਾ ਜੀ। ਨਹੀਂ ਨਹੀਂ ਇਲੈਕਸ਼ਨ।
ਜ਼ਿੰਮੇਵਾਰੀ ਵੱਡੀ ਸੌਂਪੀ ਹੈ ਔਰ ਮੁੰਡੀਆਂ ਸਾਹਿਬ ਨੇ, ਕਹਿੰਦੇ ਵੀ ਇੱਥੇ ਰਹਿ ਕੇ ਧਿਆਨ ਰੱਖਣਾ ਕਿਸਾਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ।
ਹਾਂਜੀ, ਮੈਂ ਨਾਲ ਆ ਜੀ। ਮੇਰਾ ਨਾ ਅੱਧਾ ਕਿਲੋਮੀਟਰ ਦੂਰ ਘਰ, ਇੱਥੋਂ ਨਾਲ ਹੀ ਆ ਜੀ। ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਸਾਡੇ ਆੜ੍ਹਤੀਏ ਭਰਾ ਵਧੀਆ ਘੈਂਟ ਬੰਦੇ ਆ ਸਾਰੇ, ਜ਼ਿਮੀਂਦਾਰ ਵਧੀਆ ਜੀ, ਜਿੰਨੇ ਮਜ਼ਦੂਰ ਆ ਸਾਰੇ ਵਧੀਆ ਜੀ। ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜੇ ਕੋਈ ਦਿੱਕਤ ਆਊਗੀ ਤਾਂ ਅਸੀਂ ਬੈਠ ਕੇ ਉਹਨੂੰ ਹੱਲ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦਾ। ਧੰਨਵਾਦ ਜੀ, thank you.
ਬਿਲਕੁਲ, ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ, ਜੋ ਹਰਦੀਪ ਸਿੰਘ ਮੁੰਡੀਆਂ ਦੇ ਇਲੈਕਸ਼ਨ ਲੜਨ ਦੇ ਬਿਆਨ ਨੂੰ ਕਹਿੰਦੇ ਨੇ ਕਿ ਸਾਡੇ ਪਰਿਵਾਰ ਨੇ ਅੱਜ ਤੱਕ ਨਹੀਂ ਸੋਚਿਆ, ਸਾਨੇਵਾਲ ਤੋਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਵੀ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ। ਔਰ ਮੰਡੀ ਦੀ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਪਹਿਲਾਂ ਤੋਂ ਇਹਨੂੰ, ਪਰ ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਕਿਸਾਨਾਂ ਦਾ ਹਰ ਕਿਸਮ ਦਾ ਜਿਹੜਾ ਕਿ ਧਿਆਨ ਉਹ ਰੱਖਿਆ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Sahnewal. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਾਨੇਵਾਲ ਮਾਰਕੀਟ ਕਮੇਟੀ ਦੇ ਮੌਜੂ- ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Hardeep Mundian ਦੇ ਵੱਲੋਂ ਅੱਜ ਝੋਨੇ ਦੀ ਜਿਹੜੀ ਸਰਕਾਰੀ ਖਰੀਦ ਆ ਉਹ ਸ਼ੁਰੂ ਕਰਵਾਈ ਗਈ ਹੈ। ਤਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਜੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜੋ ਕਿ ਸਾਡੀ ਗਰਾਊਂਡ ਲੈਵਲ ਦੀ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਆ ਜੀ।
ਅੱਜ ਮੰਤਰੀ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਹੋਰ ਦੇ ਦਿੱਤੀ, ਕਹਿੰਦੇ ਰਾਜੀ ਜ਼ਿੰਮੇਵਾਰੀ ਲਾਤੀ ਹੈ, ਇੱਥੇ ਬੈਠ ਕੇ ਕੱਲੀ ਕੱਲੀ ਚੀਜ਼ ਨੋਟ ਕਰਨਗੇ।
ਉਹਨਾਂ ਦਾ ਮੇਰੇ ਤੇ ਪਹਿਲੇ ਦਿਨ ਤੋਂ ਆਸ਼ੀਰਵਾਦ ਹੈ ਜੀ। ਮੇਰੇ ਉਹ ਗੁਰੂ ਹੈ। ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਉਹ ਮੇਰੇ ਗੁਰੂ ਹੈ ਜੀ, ਰਾਜਨੀਤਿਕ ਗੁਰੂ ਹੈ। ਜਿਹੜੀ ਤੁਸੀਂ ਇਲੈਕਸ਼ਨ ਦੀ ਜਿਹੜੀ ਬਾਈ ਜੀ ਗੱਲ ਕਰਦੇ ਤੇ ਅ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਵੀ ਮੈਂ ਸਾਨੇਵਾਲ ਬਾਰੇ ਕਦੇ ਸੁਪਨਾ ਵੀ ਨਹੀਂ ਲਿਆ ਜੀ ਇਲੈਕਸ਼ਨ ਦਾ ਜੀ। ਸਾਡੇ ਪਰਿਵਾਰ ਨੇ ਵੀ ਨਹੀਂ ਲਿਆ ਜੀ, ਕਦੇ ਵੀ ਨਹੀਂ ਲੜਾਂਗੇ। ਮੇਰੇ ਰਾਜਨੀਤਿਕ ਗੁਰੂ ਹੈ ਜੀ ਉਹ ਮੁੰਡੀਆਂ ਸਾਹਿਬ। ਮੈਂ ਅਨਾਜ ਦੀ ਕਸਮ ਖਾਂਦਾ ਜੀ, ਕਦੇ ਜ਼ਿੰਦਗੀ ਸੋਚਾਂਗੇ ਸਾਡੇ ਪਰਿਵਾਰ ਦਾ ਕੋਈ ਜੀਅ ਵੀ ਨਹੀਂ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ ਜੀ, ਕਦੇ ਵੀ ਨਹੀਂ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦਾ ਕਹਿ ਰਹੇ ਨੇ, ਸਾਨੇਵਾਲ ਤੋਂ ਲੜਨਾ?
ਮੈਂ ਸਾਨੇਵਾਲ ਤੋਂ ਇਲੈਕਸ਼ਨ ਨਹੀਂ ਲੜਨਾ ਜੀ, ਕੋਈ ਇਲੈਕਸ਼ਨ ਨਹੀਂ ਲੜਨਾ ਜੀ।
ਸਾਨੇਵਾਲ ਤੋਂ ਕੋਈ ਨਹੀਂ ਲੜਨਾ?
ਨਹੀਂ ਨਹੀਂ ਇਲੈਕਸ਼ਨ।
ਜ਼ਿੰਮੇਵਾਰੀ ਵੱਡੀ ਸੌਂਪੀ ਹੈ ਔਰ ਮੁੰਡੀਆਂ ਸਾਹਿਬ ਨੇ, ਕਹਿੰਦੇ ਵੀ ਇੱਥੇ ਰਹਿ ਕੇ ਧਿਆਨ ਰੱਖਣਾ ਕਿਸਾਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ।
ਹਾਂਜੀ, ਮੈਂ ਨਾਲ ਆ ਜੀ। ਮੇਰਾ ਨਾ ਅੱਧਾ ਕਿਲੋਮੀਟਰ ਦੂਰ ਘਰ, ਇੱਥੋਂ ਨਾਲ ਹੀ ਆ ਜੀ। ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਇੱਕ ਇੱਕ ਦਾਣਾ ਚੱਕਿਆ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਸਾਡੇ ਆੜ੍ਹਤੀਏ ਭਰਾ ਵਧੀਆ ਘੈਂਟ ਬੰਦੇ ਆ ਸਾਰੇ, ਜ਼ਿਮੀਂਦਾਰ ਵਧੀਆ ਜੀ, ਜਿੰਨੇ ਮਜ਼ਦੂਰ ਆ ਸਾਰੇ ਵਧੀਆ ਜੀ। ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜੇ ਕੋਈ ਦਿੱਕਤ ਆਊਗੀ ਤਾਂ ਅਸੀਂ ਬੈਠ ਕੇ ਉਹਨੂੰ ਹੱਲ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦਾ। ਧੰਨਵਾਦ ਜੀ, thank you.
ਬਿਲਕੁਲ, ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ, ਜੋ ਹਰਦੀਪ ਸਿੰਘ ਮੁੰਡੀਆਂ ਦੇ ਇਲੈਕਸ਼ਨ ਲੜਨ ਦੇ ਬਿਆਨ ਨੂੰ ਕਹਿੰਦੇ ਨੇ ਕਿ ਸਾਡੇ ਪਰਿਵਾਰ ਨੇ ਅੱਜ ਤੱਕ ਨਹੀਂ ਸੋਚਿਆ, ਸਾਨੇਵਾਲ ਤੋਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਵੀ ਸਾਨੇਵਾਲ ਤੋਂ ਇਲੈਕਸ਼ਨ ਲੜਾਂਗੇ। ਔਰ ਮੰਡੀ ਦੀ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਪਹਿਲਾਂ ਤੋਂ ਇਹਨੂੰ, ਪਰ ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਕਿਸਾਨਾਂ ਦਾ ਹਰ ਕਿਸਮ ਦਾ ਜਿਹੜਾ ਕਿ ਧਿਆਨ ਉਹ ਰੱਖਿਆ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Sahnewal.